ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ, ਵਿਸਕੋਸ ਔਰਗੈਂਜ਼ਾ ਦੇ ਸੂਟ ਰਹਿਣਗੇ। ਆਲ ਓਵਰ ਸੂਟ ਰਹੇਗਾ, ਨਾਲ ਕੰਟਰਾਸਟ ਦੁਪੱਟਾ ਰਹੇਗਾ। ਬਹੁਤ ਹੀ ਜ਼ਿਆਦਾ ਸੋਹਣੇ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ Shimmer ਦੀ ਸ਼ਰਟ ਰਹੇਗੀ ਤੇ ਬਾਟਮ ਰਹੇਗੀ ਵੈਲਵਟ ਦੀ, ਨਾਲ ਬਹੁਤ ਜ਼ਿਆਦਾ ਸੋਹਣਾ ਫੈਂਸੀ ਦੁਪੱਟਾ ਬਣਿਆ ਹੋਇਆ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਸੂਟ ਰਹਿਣਗੇ ਜੀ ਔਰ Shimmer ਦੀ ਸ਼ਰਟ ਰਹੇਗੀ, ਨਾਲ ਪਲੇਨ ਬਾਟਮ ਰਹੇਗੀ, ਨਾਲ ਦੁਪੱਟਾ ਰਹੇਗਾ ਜੀ, ਬਹੁਤ ਜ਼ਿਆਦਾ ਸੋਹਣਾ ਫੈਂਸੀ ਬਣਿਆ ਹੋਇਆ। ਤੇ ਇਹ ਵਾਲੇ ਸਿਲਕ ਬਨਾਰਸੀ ਦੇ ਸੂਟ ਰਹਿਣਗੇ ਜੀ, ਨਾਲ ਕੰਟਰਾਸਟ ਬਾਟਮ ਰਹੇਗੀ ਪਲੇਨ ਤੇ ਨਾਲ ਇਹਨਾਂ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਬਣੇ ਹੋਏ ਨੇ। ਪਾਰਟੀ ਵੇਅਰ ਕਲੈਕਸ਼ਨ ਹੈ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਸੇਮ ਕਲਰ ਆਉਣਗੇ, ਕੋਈ ਵੀ ਕੈਮਰਾ ਇਫੈਕਟ ਨਹੀਂ ਆਏਗਾ। ਇਹ ਵਾਲੇ ਕਰੇਪ ਦੇ ਸੂਟ ਆਉਣਗੇ, ਨਾਲ ਚਨੌਨ ਦਾ ਦੁਪੱਟਾ ਰਹੇਗਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਘੱਟ ਪ੍ਰਾਈਸ ਦੇ ਵਿੱਚ ਸੂਟ ਨੇ, ਜਲਦੀ ਤੋਂ ਜਲਦੀ ਆਰਡਰ ਕਰ ਕਰ ਸਕਦੇ। ਜਿਹੜੇ ਸੇਲ ਦੇ ਵਿੱਚ ਸੂਟ ਲੱਗੇ ਹੁੰਦੇ ਆ, ਉਹ ਜਲਦੀ ਖਤਮ ਹੋ ਜਾਂਦੇ ਆ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਪੇਮੈਂਟ ਤੇ ਐਡਰੈਸ ਪਹਿਲਾਂ ਦੇਣਾ ਪੈਂਦਾ। ਇਸ ਲਈ ਜਲਦੀ ਤੋਂ ਜਲਦੀ ਆਰਡਰ ਕਰੋ, ਆਪਣਾ ਸੂਟ ਬੁੱਕ ਕਰਵਾਓ। Thank you so much video ਦੇਖਣ ਲਈ। ਅੱਗੇ ਵਧੀਆ ਵੀਡੀਓ ਆਉਣਗੀਆਂ।